ਸਤਿ ਸ਼੍ਰੀ ਅਕਾਲ, ਮੈਂ ਹਾਂ ਸਤਿੰਦਰ ਸੱਤੀ। ਮੈਂ ਅੱਜ ਅੰਮ੍ਰਿਤਸਰ ਦੇ ਵਿੱਚ ਸਰਦਾਰ ਤਰਨਜੀਤ ਸਿੰਘ ਸੰਧੂ ਹੁਣਾਂ ਨੂੰ ਸਪੋਰਟ ਕਰਨ ਵਾਸਤੇ ਆਈ ਹਾਂ। ਪੰਜਾਬ ਦੀ ਗੱਲ ਹੋਵੇ, ਤੁਹਾਡੇ ਕੋਲ ਉਹ ਵਿਜ਼ਨਰੀ ਲੀਡਰਸ ਹੋਣੇ ਚਾਹੀਦੇ ਨੇ ਜਿਹੜੇ ਪੰਜਾਬ ਨੂੰ ਵਰਲਡ ਲੈਵਲ ਦੀ ਟੈਕਨੋਲੋਜੀ ਦੇ ਉੱਤੇ, ਵਰਲਡ ਲੈਵਲ ਦੀ ਐਜੂਕੇਸ਼ਨ ਦੇ ਉੱਤੇ, ਵਰਲਡ ਲੈਵਲ ਦੀ ਜਿਹੜੀ ਵਿਜ਼ਨ ਹੈ ਉਹਦੇ ਉੱਤੇ ਕੰਮ ਕਰਨ ਦੇ ਲਈ ਤੁਹਾਡੀ ਅਗਵਾਈ ਕਰ ਸਕਣ, ਕਿਉਂਕਿ ਉਹੋ ਜਿਹਾ ਲੀਡਰ ਮੈਨੂੰ ਲੱਗਦਾ ਕਿ ਪਹਿਲੀ ਵਾਰ ਤੁਹਾਨੂੰ ਮਿਲਿਆ, ਖਾਸ ਤੌਰ ਤੇ ਅੰਮ੍ਰਿਤਸਰ, ਔਰ ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹਾ ਵਿਜ਼ਨਰੀ ਲੀਡਰ ਜਿਨ੍ਹਾਂ ਦਾ ਤਜਰਬਾ ਇੰਨਾ ਹੈ। ਤੁਸੀਂ ਜਦੋਂ ਕਿਸੇ ਚੀਜ਼ ਦਾ ਐਕਸਪੀਰੀਅੰਸ ਕਰਦੇ ਹੋ, ਉਹਨਾਂ ਰਾਹਾਂ ਤੇ ਜਦੋਂ ਤੁਸੀਂ ਤੁਰ ਕੇ ਆਏ ਹੁੰਦੇ ਹੋ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ। ਇਹਨਾਂ ਨੇ ਉਹ ਰਾਹ ਬਣਾਏ ਨੇ। ਯੂਐਸ ਦੇ ਵਿੱਚ ਨਾ ਸਿਰਫ ਹਿੰਦੁਸਤਾਨੀਆਂ ਦਾ ਬਲਕਿ ਸਿੱਖਾਂ ਦਾ ਮਾਣ ਬਣ ਕੇ ਉਹਨਾਂ ਨੇ ਅਗਵਾਈ ਕੀਤੀ ਹੈ ਹਿੰਦੁਸਤਾਨ ਦੀ। ਉਹਨਾਂ ਨੂੰ ਜਿਹੜੀਆਂ ਸਕਿੱਲਸ ਨੇ, ਕਿਵੇਂ ਇੰਟਰਨੈਸ਼ਨਲੀ ਆਪਾਂ ਟਾਈ ਅਪਸ ਕਰ ਸਕਦੇ ਹਾਂ, ਤੇ ਤੁਸੀਂ ਦੇਖੋ ਕਿ ਇਹੋ ਜਿਹਾ ਬੰਦਾ ਅਗਰ ਅੰਮ੍ਰਿਤਸਰ ਦੀ ਅਗਵਾਈ ਕਰੇਗਾ ਤੇ ਖਾਸ ਤੌਰ ਤੇ ਸਾਡੇ ਨੌਜਵਾਨ ਵਰਗ ਲਈ ਉਹ ਕਿੰਨਾ ਵੱਡਾ ਕਦਮ ਹੋਏਗਾ।